ਸਤਿ ਸ੍ਰੀ ਅਕਾਲ ਜੀ। ਆਪਣੇ ਦੇਸ਼ ਵਿੱਚ ਫਰੀ ਦੇ ਤੋਹਫੇ, ਫਰੀ ਦੀਆਂ ਸਕੀਮਾਂ, ਫਰੀ ਵਿੱਚ ਹਰ ਚੀਜ਼ ਮਿਲਣ ਦੇ ਲਾਰੇ ਸਰਕਾਰਾਂ ਵੀ ਲਾਉਂਦੀਆਂ ਨੇ, ਬਿਜ਼ਨਸਮੈਨ ਵੀ ਇਸ ਚੀਜ਼ 'ਚ ਹੱਥ ਅਜ਼ਮਾ ਰਹੇ ਨੇ। ਤੇ ਇਸੇ ਲੜੀ ਦੇ ਵਿੱਚ ਇੱਕ ਹੋਰ ਨਾਂ ਜੁੜਿਆ ਜੀ, JIO ਦਾ। ਬੜੀ ਤੜਥੱਲੀ ਮਚਾਈ ਪਈ ਐ ਨੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਪਿਛਲੇ ਸਾਲ ਤੋਂ ਫਰੀ ਫੋਨ ਦਿੱਤੀ ਜਾ ਰਹੇ ਆ, ਫਰੀ ਕਾਲਾਂ ਦਿੱਤੀ ਜਾ ਰਹੇ ਆ, ਫਰੀ ਡਾਟਾ ਦਿੱਤੀ ਜਾ ਰਹੇ ਆ, ਅਨਲਿਮਟਿਡ ਅਨਲਿਮਟਿਡ ਸਭ ਚੀਜ਼ਾਂ ਨੇ। ਤਾਂ ਭਾਰਤ ਦੇ ਕਰੀਬ 12 ਕਰੋੜ ਲੋਕਾਂ ਨੇ ਇਸ ਫਰੀ ਸਕੀਮ ਦਾ ਫਾਇਦਾ ਵੀ ਲਿਆ ਹੈ। ਲੱਖਾਂ ਰੁਪਏ ਆ ਜਿਹੜੇ ਜ਼ਾਹਿਰ ਦੇ ਤੌਰ ਤੇ ਬਚੇ ਆ ਸਮੂਹਿਕ ਤੌਰ ਤੇ ਭਾਰਤ ਦੇ ਲੋਕਾਂ ਦੇ। ਪਰ ਪਤਾ ਨਹੀਂ ਇੱਕ ਗੱਲ ਮਾਈਂਡ ਦੇ ਵਿੱਚ ਵੀ ਭਾਰਤ ਦੇ ਲੋਕਾਂ ਨੇ ਤੇ ਫ੍ਰੀ ਦੇ ਫੋਨਾਂ ਦਾ ਫਾਇਦਾ ਲਿਆ, ਫ੍ਰੀ ਦੇ ਡਾਟੇ ਦਾ ਫਾਇਦਾ ਲਿਆ, ਫ੍ਰੀ ਦੀਆਂ ਕਾਲਾਂ ਦਾ ਫਾਇਦਾ ਲਿਆ, ਪਰ ਸਰਕਾਰ ਇਸ ਫਾਇਦੇ ਤੋਂ ਕਿਉਂ ਪਿੱਛੇ ਹੈ? ਬੜੇ ਬਰੀਕੀ ਨਾਲ ਸੁਣਨ ਵਾਲੀ ਗੱਲ ਹੈ ਜੀ। ਜੇਕਰ ਸਰਕਾਰ ਇਸ ਸਕੀਮ ਦਾ, JIO ਦੀ ਇਸ ਸਕੀਮ ਦਾ ਫਾਇਦਾ ਲਵੇ ਤਾਂ ਹਰ ਮਹੀਨੇ ਸੈਂਟਰ ਦੀ ਗਵਰਨਮੈਂਟ ਹੈ ਜਿਹੜੀ, ਉਹ 1,18,50,000 ਰੁਪਈਆ ਬਚਾ ਸਕਦੀ ਹੈ। ਤੁਸੀਂ ਪੁੱਛੋਗੇ ਹੁਣ ਕਿੱਦਾਂ ਇੰਨਾ ਪੈਸਾ ਕਿੱਦਾਂ ਬਚਾ ਸਕਦਾ ਹੈ? ਦੇਖੋ, ਇੰਡੀਆ ਦੇ ਵਿੱਚ ਰਾਜ ਸਭਾ ਦੇ ਕੁੱਲ ਮੈਂਬਰਾਂ ਦੀ ਗਿਣਤੀ 245 ਹੈ, ਲੋਕ ਸਭਾ ਦੇ ਕੁੱਲ ਮੈਂਬਰਾਂ ਦੀ ਗਿਣਤੀ 545 ਹੈ, ਤਾਂ ਕੁੱਲ ਜੋੜ ਇਹਨਾਂ ਦੋਵਾਂ ਦਾ ਹੈਗਾ 790। ਤਾਂ ਹਰੇਕ ਰਾਜ ਸਭਾ ਦੇ ਮੈਂਬਰ ਨੂੰ ਤੇ ਹਰੇਕ ਲੋਕ ਸਭਾ ਦੇ ਮੈਂਬਰ ਨੂੰ ਪ੍ਰਤੀ ਮਹੀਨਾ 15,000 ਰੁਪਈਆ ਖਰਚਾ ਮਿਲਦਾ ਹੈ ਸਰਕਾਰ ਵੱਲੋਂ ਟੈਲੀਫੋਨ ਬਿੱਲ ਤੇ ਇੰਟਰਨੈਟ ਕਨੈਕਸ਼ਨ ਦੇ ਲਈ। ਉਹ 15,000 ਤੱਕ ਦੇ ਖਰਚੇ ਦਾ ਫੋਨ ਦੀ ਵਰਤੋਂ ਕਰ ਸਕਦਾ ਹੈ ਤੇ ਇੰਟਰਨੈਟ ਦੀ ਵਰਤੋਂ ਕਰ ਸਕਦਾ ਹੈ। ਹੁਣ 399 ਰੁਪਈਆ ਲਾ ਕੇ ਜੇ ਸਰਕਾਰ ਪ੍ਰਤੀ ਮਹੀਨਾ 15,000 ਰੁਪਈਆ ਇੱਕ ਬੰਦੇ ਤੋਂ ਬਚਾਏ ਤੇ 790 ਗੁਣਾ 15,000 ਇਹ ਬਰਾਬਰ ਹੁੰਦਾ ਜੀ 1,18,50,000 ਰੁਪਈਆ। 400 ਰੁਪਈਆ ਪ੍ਰਤੀ ਵਿਅਕਤੀ ਖਰਚ ਕੇ, ਮਤਲਬ ਕਿ 32,000 ਖਰਚ ਕੇ ਐਡੀ ਵੱਡੀ ਰਕਮ ਬਚ ਜਾਂਦੀ ਹੈ। ਇੰਨੇ ਪੈਸੇ ਨਾਲ ਤੁਸੀਂ ਪ੍ਰਤੀ ਮਹੀਨਾ ਕਰੀਬ ਕਰੀਬ 1 ਲੱਖ ਦੇ ਹਿਸਾਬ ਨਾਲ ਤੁਸੀਂ 118 ਪਰਿਵਾਰਾਂ ਦਾ ਕਰਜ਼ਾ ਮਾਫ ਕਰ ਸਕਦੇ ਹੋ। ਤੇ ਮੈਨੂੰ ਨਹੀਂ ਸਮਝ ਆਉਂਦੀ, ਇੰਨੇ ਪੜ੍ਹੇ ਲਿਖੇ ਮੰਤਰੀ ਹੋਣ ਦੇ ਬਾਵਜੂਦ, ਇੰਨੇ ਤਜਰਬੇਕਾਰ ਮੰਤਰੀ ਹੋਣ ਦੇ ਬਾਵਜੂਦ ਸਰਕਾਰ ਇਸ ਸਕੀਮ ਦਾ ਕਿਉਂ ਨਹੀਂ ਲਾਹਾ ਲੈਂਦੀ? ਤਾਂ ਇਹਦੇ ਵਿੱਚ ਕੋਈ ਚੋਲ ਮੋਲ ਗੋਲ ਮੋਲ ਤਾਂ ਨਹੀਂ ਕਿਤੇ ਕੁਛ? ਸਰਕਾਰ ਨੂੰ ਤਾਂ ਭੱਜ ਕੇ ਇਸ ਚੀਜ਼ ਦਾ ਲਾਹਾ ਲੈਣਾ ਚਾਹੀਦਾ। ਫਿਰ ਉਸ ਤੋਂ ਬਾਅਦ ਅਗਲਾ ਸਟੈਪ ਕੀ ਹੈ ਵੀ ਇਹ ਤਾਂ ਆਪਾਂ ਸਿਰਫ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਸੰਸਦ ਦੇ ਵਿੱਚ ਨੇ। ਇਸ ਤੋਂ ਬਿਨਾਂ ਇੰਡੀਆ ਦੀ ਹਰੇਕ ਵਿਧਾਨ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਅਲਾਉਂਸ ਮਿਲਦਾ ਹੈ।
ਹਰੇਕ ਸਰਕਾਰੀ ਕਰਮਚਾਰੀ ਨੂੰ ਵੀ ਅਲਾਉਂਸ ਮਿਲਦਾ, ਹਰੇਕ ਸਰਕਾਰੀ ਦਫ਼ਤਰ ਨੂੰ ਵੀ ਅਲਾਉਂਸ ਮਿਲਦਾ। ਤਾਂ ਜਿੰਨਾ ਪ੍ਰਮੋਟ ਸਰਕਾਰ JIO ਨੂੰ ਕਰਦੀ ਹੈ ਟੈਲੀਵਿਜ਼ਨਾਂ ਦੇ ਜ਼ਰੀਏ, ਅਖਬਾਰਾਂ ਦੇ ਜ਼ਰੀਏ, ਓਨਾ ਕੁ ਥੋੜ੍ਹਾ ਜਿਹਾ ਐਫਰਟ ਲਾ ਕੇ ਆਪਣੇ ਵਿਧਾਨ ਸਭਾ, ਰਾਜ ਸਭਾ ਅਤੇ ਲੋਕ ਸਭਾ ਦੇ ਮੈਂਬਰਾਂ ਲਈ JIO ਦੀ ਸਕੀਮ ਖਰੀਦ ਲਵੇ, ਆਪਣੇ ਸਰਕਾਰੀ ਦਫ਼ਤਰਾਂ ਦੇ ਲਈ JIO ਦੀ ਸਕੀਮ ਖਰੀਦ ਲਵੇ, ਤਾਂ ਲੱਖਾਂ ਕਰੋੜਾਂ ਰੁਪਈਆ ਬਚਾਇਆ ਜਾ ਸਕਦਾ ਜੀ। ਅਤੇ ਇਸੇ ਰੁਪਈਏ ਦੀ ਵਰਤੋਂ ਕਰਕੇ ਸਾਡੇ ਦੇਸ਼ ਦੇ ਹਜ਼ਾਰਾਂ ਨੌਜਵਾਨਾਂ ਦਾ ਭਵਿੱਖ ਸੁਧਾਰਿਆ ਜਾ ਸਕਦਾ ਹੈ, ਹਜ਼ਾਰਾਂ ਕਿਸਾਨ ਖੁਦਕੁਸ਼ੀ ਕਰਨ ਤੋਂ ਬਚਾਏ ਜਾ ਸਕਦੇ ਨੇ। ਤਾਂ ਦੋਸਤੋ, ਸਾਨੂੰ ਇਸ ਵੀਡੀਓ ਨੂੰ ਸਪੋਰਟ ਕਰਨਾ ਚਾਹੀਦਾ, ਸਾਨੂੰ ਇਸ ਕਨਸੈਪਟ ਨੂੰ ਸਪੋਰਟ ਕਰਨਾ ਚਾਹੀਦਾ, ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਲਾਹੇਵੰਦ ਸਕੀਮ ਦੇ ਬਾਰੇ ਲਾਜ਼ਮੀ ਪਤਾ ਦੱਸਣਾ ਚਾਹੀਦਾ ਹੈ ਵੀ ਉਹ ਇਸ ਸਕੀਮ ਦੀ ਵਰਤੋਂ ਕਰਨ ਤੇ ਸਰਕਾਰ ਦਾ ਪੈਸਾ ਜੋ ਲੋਕਾਂ ਦੇ ਟੈਕਸ ਵਿੱਚੋਂ ਜਾਂਦਾ ਹੈ, ਉਸ ਦੀ ਬਚਤ ਹੋ ਸਕੇ। Thank you.